ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ। ਤੁਸੀਂ ਇਹ ਜੈਕਾਰਾ ਨਿਹੰਗ ਸਿੰਘਾਂ ਦੇ ਮੂੰਹ ਤੋਂ ਤਾਂ ਜ਼ਰੂਰ ਹੀ ਸੁਣਿਆ ਹੋਵੇਗਾ। ਕੀ ਤੁਹਾਨੂੰ ਇਹਦਾ ਮਤਲਬ ਪਤਾ ਹੈ? ਇਹਦਾ ਮਤਲਬ ਹੈ ਕਿ ਉਹ ਅਜੈ, ਜਿਹਨੂੰ ਹਰਾਇਆ ਨਹੀਂ ਜਾ ਸਕਦਾ। ਉਹ ਉਹਦਾ ਧੰਨਵਾਦ ਕਰਦੇ ਹੋਏ ਬੋਲਦੇ ਨੇ ਕਿ ਜੋ ਵੀ ਸੱਚੇ ਪਾਤਸ਼ਾਹ, ਸੱਚੇ ਪਰਮਾਤਮਾ ਦਾ ਨਾਮ ਜਪੇਗਾ, ਉਹ ਨਿਹਾਲ ਹੋ ਜਾਵੇਗਾ, ਯਾਨੀ ਕਿ ਉਹ ਅਮਰ ਹੋ ਜਾਵੇਗਾ ਤੇ ਉਹਦਾ ਭਲਾ ਹੋਵੇਗਾ, ਯਾਨੀ ਕਿ ਉਹ ਸਿੱਧਾ ਅਕਾਲ ਪੁਰਖ ਦੀ ਗੋਦ 'ਚ ਜਾ ਕੇ ਬੈਠੇਗਾ। ਤੇ ਅਖੀਰ 'ਚ ਇਹ ਵੀ ਬੋਲਦੇ ਆ ਨਾ, ਅਕਾਲ ਹੀ ਅਕਾਲ ਹੈ। ਇਹਦਾ ਮਤਲਬ ਹੁੰਦਾ ਹੈ ਕਿ ਸਿਰਫ ਅਕਾਲ ਹੀ ਸੱਚ ਹੈ, ਬਾਕੀ ਇਹ ਜੀਣਾ, ਜ਼ਿੰਦਗੀ, ਇਹ ਸਭ ਕੁਝ ਝੂਠ ਹੈ, ਇਹਦਾ ਕੁਝ ਵੀ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਦਾਂ ਦੀਆਂ ਹੀ ਹੋਰ ਵੀਡੀਓਜ਼ ਵੇਖਣ ਦੇ ਲਈ ਮੇਰੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ ਤੇ ਮੈਨੂੰ ਸਪੋਰਟ ਕਰੋ ਤੇ ਮੇਰੀ ਇਸ ਰੀਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ ਤੇ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਤੇ ਲੋਕਾਂ ਨੂੰ ਸਿੱਖ ਇਤਿਹਾਸ ਦੇ ਨਾਲ ਵੱਧ ਤੋਂ ਵੱਧ ਜੋੜੋ।